ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ ਤੇ ਸਾਰੀਆਂ ਪਾਰਟੀਆਂ ਦੇ ਵੱਲੋਂ ਜਿਹੜਾ ਆਪੋ ਆਪਣਾ ਦਾਅਵਾ ਪੇਸ਼ ਕੀਤਾ ਜਾ ਰਿਹਾ ਹੈ। ਮੇਰੇ ਨਾਲ ਖੇਮਕਰਨ ਹਲਕੇ ਤੋਂ ਵਿਧਾਇਕ ਸਰਵਣ ਸਿੰਘ ਧੁੰਨ ਮੌਜੂਦ ਨੇ, ਆਪਾਂ ਗੱਲਬਾਤ ਜਿਹੜੀ ਆ ਉਹ ਕਰ ਲੈਂਦੇ ਆ। ਰੋਡ ਸ਼ੋਅ ਕੱਢਿਆ ਗਿਆ ਹੈ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੱਡਾ ਫਤਵਾ ਮੰਗ ਰਹੇ ਨੇ ਅਤੇ ਇੱਥੇ ਮੁਕਾਬਲਾ ਵੀ ਜਿਹੜਾ ਉਹ ਮੈਚ ਕਹਿੰਦੇ ਨੇ ਫਸ ਗਿਆ ਹੈ। ਧੁੰਨ ਸਾਹਿਬ, ਕਿਵੇਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ? ਤੁਸੀਂ ਪਹੁੰਚੇ ਹੋ, ਅਹ ਕਹਿੰਦੇ ਘਰ ਦੇ ਵਿੱਚ ਦੁੱਖ ਹੋਵੇ, ਤੁਹਾਡੇ ਅ, ਜੀਜਾ ਜੀ ਵੀ ਇਸ ਦੁਨੀਆ ਤੋਂ ਅ- ਅਲਵਿਦਾ ਕਹਿ ਗਏ ਨੇ, ਤੁਸੀਂ ਫਿਰ ਵੀ ਪਾਰਟੀ ਦੇ ਲਈ ਇੱਥੇ ਹਾਜ਼ਰ ਹੋਏ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੇਰੇ ਵੀਰ, ਜਿਹੜਾ ਉਹ ਤਾਂ ਪ੍ਰਮਾਤਮਾ ਦਾ ਹੁਕਮ ਆ ਜੀ, ਪਰ ਜਿੱਥੇ ਪਾਰਟੀ ਡਿਊਟੀ ਲਾਉਂਦੀ ਆ, ਅੱਜ ਪਾਰਟੀ ਨੇ ਜ਼ਿੰਮੇਵਾਰੀ ਲਾਈ ਸੀ ਕਿ ਤੁਸੀਂ ਰੋਡ ਸ਼ੋਅ ਕੱਢਣਾ।
ਜੀ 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 ਜੀ
ਅੱਜ ਮੇਰੇ ਨਾਲ ਮਾਝਾ ਯੂਥ ਕਲੱਬ ਦੇ ਜਿਹੜੇ ਸਾਡੇ ਮਾਝੇ ਦੇ ਪ੍ਰਧਾਨ ਆ ਸੇਵਕਪਾਲ ਜੀ, ਉਹ ਵੀ ਸਵੇਰ ਤੋਂ ਨਾਲ ਸੀ।
ਜੀ ਜੀ
ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਹਿੜਵਾਲ ਸਾਹਿਬ, ਸਾਡੇ ਯੂਥ ਦੇ ਪ੍ਰਧਾਨ ਸਾਡੇ ਰਾਮੂਵਾਲ ਸਾਹਿਬ, ਸੁਖਦੇਵ ਜੀ, ਭਾਗੂ ਜੀ, ਸਾਡੇ ਸਰਪੰਚ ਪੰਚ ਅਤੇ ਇਸ ਹਲਕੇ ਦੇ ਜਿਹੜੇ ਸਰਪੰਚ ਸਾਹਿਬ ਸਾਡੇ ਭੁੱਚਰ ਵਾਲੇ, ਹੋਰ ਵੀ ਜਿਹੜੇ ਦਸ ਬਾਰਾਂ ਪਿੰਡ ਸਾਨੂੰ ਦਿੱਤੇ ਸੀ। ਛੀਨੇ ਪਿੰਡ ਤੋਂ ਅਸੀਂ ਬਾਈ ਜੀ ਰੋਡ ਸ਼ੋਅ ਸ਼ੁਰੂ ਕੀਤਾ। ਪਿੰਡਾਂ ਚੋਂ ਲੋਕ ਆਪ ਮੁਹਾਰੇ ਨਿਕਲ ਕੇ ਅੱਗੇ ਸਵਾਗਤ ਕਰਨ ਲਈ ਆਏ ਆ। ਲੋਕਾਂ ਨੇ ਇੰਨਾ ਪਿਆਰ ਤੇ ਇੰਨਾ ਸਤਿਕਾਰ ਦਿੱਤਾ। ਅੱਜ ਪੰਜ ਸੌ ਗੱਡੀਆਂ ਦਾ ਕਾਫਲਾ ਜਿਹੜਾ ਅਸੀਂ ਪਿੰਡਾਂ ਵਿੱਚ ਦੀ ਹੁੰਦੇ ਹੋਏ ਹੁਣ ਤਰਨਤਾਰਨ ਪਹੁੰਚੇ ਆ। ਮੈਂ ਕਹਿੰਦਾ ਬਹੁਤ ਵੱਡੀ ਜਿਹੜੀ ਲੀਡ ਆ ਉਹਦੇ ਨਾਲ ਹਰਮੀਤ ਸਿੰਘ ਸੰਧੂ ਜਿਹੜਾ ਜਿੱਤਣਗੇ, ਕਿਉਂਕਿ ਲੋਕਾਂ ਦਾ ਜਿਹੜਾ ਪਿਆਰ ਆ ਉਹ ਦੱਸ ਦਿੰਦਾ। ਅੱਜ ਬਹੁਤ ਵੱਡਾ ਰੋਡ ਸ਼ੋਅ ਜਿਹੜਾ ਵਾ ਉਹ ਜਿਹੜੇ ਸਾਡੇ ਨਾਲ ਭੈਣ ਭਰਾਵਾਂ ਨੇ ਕੱਢਿਆ।
ਧੁੰਨ ਸਾਹਿਬ, ਖੇਮਕਰਨ ਤੋਂ ਵਿਧਾਇਕ ਹੋਣ ਦੇ ਨਾਲ ਨਾਲ ਤੁਸੀਂ ਪਾਰਟੀ ਦੇ ਇੱਕ ਸੀਨੀਅਰ ਲੀਡਰ ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਤੇ ਉਮੀਦ ਵੀ ਹੈ ਸਰਕਾਰ ਤੋਂ ਲੋਕਾਂ ਨੂੰ, ਜਿੰਨੇ ਵੀ ਤਰਨਤਾਰਨ ਜਿਮਣੀ ਚੋਣ ਦੇ ਵਿੱਚ ਚਾਹੇ ਉਹ ਫਾਰਮੇਸੀ ਵਾਲੇ ਹੈ, ਚਾਹੇ ਉਹ ਵੈਟਰਨਰੀ ਫਾਰਮੇਸੀ ਵਾਲੇ, ਈਟੀਟੀ ਅਧਿਆਪਕ, ਜਿੰਨੇ ਵੀ ਹੋਰ ਧਰਨਾ ਲਾਉਣ ਆਏ, ਉਹਨਾਂ ਨੂੰ ਬੜੀਆਂ ਉਮੀਦਾਂ ਨੇ ਤੇ ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਨੇ। ਕੀ ਭਰੋਸਾ ਦਿਵਾਉਂਦੇ ਸਰਕਾਰ ਵੱਲੋਂ ਕਿ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਨੂੰ ਕੋਈ ਹੱਲ ਕਰੇਗੀ ਜਾਂ ਨਹੀਂ ਕਰੇਗੀ?
ਨਹੀਂ, ਕਿਉਂ ਨਹੀਂ ਹੱਲ ਕਰੂਗੇ ਵੀਰੇ, ਸਾਡੇ ਹੀ ਲੋਕ ਨੇ, ਸਾਡੇ ਹੀ ਭੈਣ ਭਰਾ ਵਾ।
ਜੀ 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 ਜੀ
ਕਈ ਵਾਰੀ ਜਿਹੜੇ ਸਾਡੇ ਸੱਜਣ ਨੇ ਉਹ ਕਾਹਲੇ ਪੈ ਜਾਂਦੇ ਆ, ਕਈ ਵਾਰੀ ਜਿਹੜੀ ਕਾਨੂੰਨੀ ਪ੍ਰਕਿਰਿਆਵਾਂ ਹੁੰਦੀਆਂ ਉਹਨਾਂ ਦੇ ਵਿੱਚੋਂ ਦੀ ਵੀ ਲੰਘਣਾ ਪੈਂਦਾ, ਉਹ ਪੂਰੀਆਂ ਕਰਕੇ ਫੇਰ ਹੀ ਜਿਹੜੇ ਉਹ ਮਸਲੇ ਹੱਲ ਹੁੰਦੇ ਆ।
ਜੀ ਜੀ
ਸਾਰੇ ਮਸਲੇ ਜਿਹੜੇ ਆ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਜਥੇਬੰਦੀਆਂ ਨਾਲ ਭਰਾਵਾਂ ਦੇ ਕਰਨਗੇ, ਇਹ ਮੈਂ ਪੂਰਨ ਵਿਸ਼ਵਾਸ ਇਸ ਗੱਲ ਦਾ ਦਿਵਾਉਣਾ।
ਭਾਜਪਾ ਸਮੇਤ ਅਕਾਲੀ ਦਲ, ਕਾਂਗਰਸ ਦਾ ਇਹ ਮੰਨਣਾ ਵੀ ਨਾ ਤਾਂ ਸਤਾਈ ਚ ਲੋਕਾਂ ਨੇ ਲਿਆਉਣਾ ਤੇ ਨਾ ਹੋਣੀ ਇਹਨਾਂ ਨੂੰ ਜਿਤਾਉਣਾ। ਪਹਿਲਾਂ ਕਹਿੰਦੇ ਸੀ ਇਹਨਾਂ ਕੋ ਪੰਜ ਸਾਲ ਨਹੀਂ ਪੂਰੇ ਹੋਣੇ। ਤੁਹਾਡਾ ਕੀ ਰਿਐਕਸ਼ਨ ਹੈ?
ਮੇਰੇ ਵੀਰ, ਤੁਸੀਂ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ, ਚੌਦਾਂ ਨੂੰ ਰਿਜ਼ਲਟ ਆ ਜਾਣਾ।
ਜੀ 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 ਜੀ
ਜੇ ਚੌਦਾਂ ਨੂੰ ਉਹਨਾਂ ਦੀ ਫੱਟੀ ਪੋਚਦੀ ਜੇ ਵਿਰੋਧੀਆਂ ਧਿਰਾਂ ਦੀ, ਫਿਰ ਫਿਰ ਮੰਨ ਲੈਣਗੇ?
ਫਿਰ ਯਕੀਨ ਕਰ ਲੈਣਗੇ। ਸੋ ਵੀਰੇ, ਇਹ ਵੀ ਜਿੱਤਾਂਗੇ ਤੇ ਵੀਹ ਸੌ ਸਤਾਈ ਦੇ ਵਿੱਚ ਵੀ ਫਤਵਾ ਲੋਕ ਆਮ ਆਦਮੀ ਨੂੰ ਦੇਣਗੇ, ਕਿਉਂਕਿ ਲੋਕਾਂ ਨੂੰ ਅਸੀਂ ਜਾਂ ਬੰਦੇ ਨਹੀਂ ਚੰਗੇ ਲੱਗਦੇ, ਉਹਨਾਂ ਨੂੰ ਆਮ ਆਦਮੀ ਦੇ ਕੰਮ ਚੰਗੇ ਲੱਗਦੇ ਆ। ਆਮ ਆਦਮੀ ਦਾ ਜਿਹੜੀ ਡਿਵੈਲਪਮੈਂਟ ਆ, ਆਮ ਆਦਮੀ ਵੱਲੋਂ ਦਿੱਤੀਆਂ ਸਹੂਲਤਾਂ ਲੋਕਾਂ ਨੂੰ ਚੰਗੀਆਂ ਲੱਗਦੀਆਂ। ਤੁਸੀਂ ਆਹ ਰਿਜ਼ਲਟ ਆ ਲੈਂਦੇ ਹੋ, ਤੁਹਾਡੇ ਸਾਹਮਣੇ ਜਿਹੜਾ ਸ਼ੀਸ਼ਾ ਉਹ ਹੋ ਜਾਣਾ।
ਧੁੰਨ ਸਾਹਿਬ, ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਵੀ ਹੈ। ਖੇਮਕਰਨ ਤੋਂ ਕੀ ਪੂਰੇ ਪੰਜਾਬ ਦੇ ਵਿੱਚੋਂ ਵਰਕਰਾਂ ਨੇ ਇੱਥੇ ਆ ਕੇ ਸ਼ਮੂਲੀਅਤ ਕੀਤੀ, ਚੋਣ ਪ੍ਰਚਾਰ ਕੀਤਾ, ਪਿੰਡੋਂ ਪਿੰਡ ਵੀ ਗਏ। ਕਈ ਵਾਰ ਕੀ ਹੁੰਦਾ, ਪਿੰਡੋਂ ਜਿਹੜੇ ਤੁਹਾਡੇ ਏਰੀਏ ਦੇ ਵੀ ਲੋਕ ਤੁਹਾਡੇ ਨਾਲ ਆਏ ਹੁੰਦੇ ਆ, ਉਹ ਸਾਰੇ ਰੋਡ ਸ਼ੋਅ ਦੌਰਾਨ ਆਪਣੇ ਐਮਐਲਏ ਨੂੰ ਮਿਲ ਹੀ ਨਹੀਂ ਪਾਉਂਦੇ। ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਕਿ ਜਿਨ੍ਹਾਂ ਨੇ ਇੰਨਾ ਸਹਿਯੋਗ ਤੁਹਾਡਾ ਕੀਤਾ, ਉਮੀਦਾਂ ਵੀ ਤੁਹਾਡੇ ਤੋਂ ਨੇ?
ਮੈਂ ਤਾਂ ਵੀਰੇ ਜਿਹੜੇ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਜਿੰਨੇ ਸਾਡੇ ਇੱਥੇ ਚੇਅਰਮੈਨ ਸਾਹਿਬਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਡਿਊਟੀ ਕੀਤੀ ਹੈ, ਜਿੰਨੇ ਸਾਡੇ ਆਮ ਆਦਮੀ ਦੇ ਵਰਕਰ, ਵਲੰਟੀਅਰ, ਜਿਨ੍ਹਾਂ ਨੇ ਬੜੇ ਬੜੀ ਮੈਂ ਕਹਿੰਦਾ ਜ਼ਿੰਮੇਵਾਰੀ ਨਾਲ ਡਿਊਟੀ ਨਿਭਾਈ ਆ, ਤਹਿ ਦਿਲ ਤੋਂ ਇੱਥੇ ਜਿਹੜੀ ਤਰਨਤਾਰਨ ਸਾਹਿਬ ਗੁਰੂ ਅਰਜਨ ਪਾਤਸ਼ਾਹ ਦੀ ਇਹ ਨਗਰੀ ਹੈ, ਇੱਥੇ ਆਉਣ ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਇਸ ਗੱਲ ਦੀ ਉਹਨਾਂ ਤੋਂ ਮਾਫੀ ਵੀ ਮੈਂ ਕਹਿੰਦਾ ਮੰਗਦੇ ਹਾਂ ਜਿਨ੍ਹਾਂ ਭੈਣ ਭਰਾਵਾਂ ਨੂੰ ਮਿਲ ਕੇ ਕਈ ਵਾਰੀ ਨਹੀਂ ਮਿਲ ਸਕਦੇ, ਕਿਉਂਕਿ ਸੰਗਤ ਇਕੱਠ ਹੀ ਇੰਨਾ ਹੁੰਦਾ। ਬਾਕੀ ਸਾਰਿਆਂ ਨੇ ਜਿਹੜੀ ਇਲੈਕਸ਼ਨ ਆ ਇਹਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ। ਹਰੇਕ ਬੰਦੇ ਨੇ, ਹਰੇਕ ਸਰਪੰਚ ਨੇ, ਹਰੇਕ ਪੰਚ ਨੇ, ਹਰੇਕ ਨੰਬਰਦਾਰ ਨੇ ਅਤੇ ਹਰੇਕ ਆਮ ਆਦਮੀ ਦੇ ਵਰਕਰ ਨੇ ਆਪਣਾ ਯੋਗਦਾਨ ਜਿਹੜਾ ਇਸ ਚੋਣ ਦੇ ਵਿੱਚ ਪਾਇਆ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਧੁੰਨ ਸਾਹਿਬ, ਲਾਸਟ ਸਵਾਲ ਵੀ ਹੈ, ਕੀ ਕਹਿਣਾ ਚਾਹੋਗੇ ਕਿ ਜਿੱਦਾਂ ਰੂਟੀਨ ਦੀਆਂ ਵੀ ਕੁਝ ਗੱਲਾਂ ਹੁੰਦੀਆਂ ਨੇ ਚੋਣ ਪ੍ਰਚਾਰ ਦੇ ਦੌਰਾਨ, ਤੁਸੀਂ ਵੀ ਕਾਂਗਰਸ ਦੇ ਵਿੱਚ ਲੰਮਾ ਸਮਾਂ ਰਹੇ ਜੇ, ਰਾਜਾ ਵੜਿੰਗ ਜੀ ਕੋਲੋਂ ਜੋ ਕੁਝ ਕਹਿੰਦੇ, ਜਦੋਂ ਤੁਹਾਡਾ ਸਮਾਂ ਮਾੜਾ ਹੋਵੇ ਤਾਂ ਬੜਾ ਕੁਝ ਮੂੰਹੋਂ ਵੀ ਨਿਕਲਦਾ ਤੇ ਬੜਾ ਕੁਝ ਜਾਣ ਕੇ ਵੀ ਬੰਦਾ ਕਰਦਾ। ਤੁਹਾਨੂੰ ਕੀ ਲੱਗਦਾ, ਇਸ ਦੇ ਪਿੱਛੇ ਕੋਈ ਸਿਆਸਤ ਹੈ ਜਾਂ ਕਾਂਗਰਸ ਦਾ ਵਖਰੇਵਾਂ ਜਿਹੜਾ ਦਿਖ ਰਿਹਾ ਹੈ, ਗੱਲ ਕੀ ਹੈ?
ਵੀਰੇ, ਸਿਆਸਤ ਕਾਹਦੀ ਆ? ਮੈਂ ਕਹਿੰਦਾ ਰੱਬ ਮਾਤੀ ਮਾਰ ਦਿੰਦਾ ਪਰਮਾਤਮਾ, ਇਹ ਹਾਰ ਦੀਆਂ ਨਿਸ਼ਾਨੀਆਂ ਹੀ ਹੁੰਦੀਆਂ। ਜਿਹੜਾ ਐਡਾ ਵੱਡਾ ਕੱਦ ਦਾ ਲੀਡਰ ਹੋ ਜੇ, ਉਹ ਇਹੋ ਜਿਹੇ ਬਿਆਨ ਦੇਵੇ, ਇਹੋ ਜਿਹੀਆਂ ਸਟੇਟਮੈਂਟਾਂ ਦੇਵੇ ਜਿਹੜਾ ਕਿਸੇ ਭਾਈਚਾਰੇ ਦੇ ਖਿਲਾਫ, ਕਿਸੇ ਇੱਕ ਵਿਅਕਤੀ ਦੇ ਖਿਲਾਫ, ਇਹ ਕਿੱਡੀ ਵੀਰੇ ਮਾੜੀ ਗੱਲ ਆ। ਕੀ ਇਹ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ? ਸੋ ਮੈਂ ਤਾਂ ਕਹਿੰਦਾ ਰੱਬ ਨੇ ਇਹਨਾਂ ਦੀ ਮਾਤੀ ਮਾਰਤੀ, ਕਿਉਂਕਿ ਪ੍ਰਮਾਤਮਾ ਜਿਹੜਾ ਵਾ ਉਹ ਡਾਂਗ ਨਹੀਂ ਮਾਰਦਾ, ਉਹ ਦਿਮਾਗ ਹੀ ਬੰਦੇ ਦਾ ਘੁਮਾ ਦਿੰਦਾ, ਤੇ ਤਾਂ ਹੀ ਇਹ ਟੇਢੇ ਮੇਢੇ ਜਿਹੜੇ ਬਿਆਨ ਆ ਉਹ ਦੇ ਰਹੇ।
ਜੀ, ਸਤਾਈ ਤੋਂ ਪਹਿਲਾਂ ਦੇ ਤੇ ਸਤਾਈ ਤੱਕ ਦੇ ਨਤੀਜੇ ਕਿਵੇਂ ਦੇ ਵੇਖਦੇ ਹੋ?
ਨਤੀਜੇ ਮੈਂ ਤੇ ਤੁਹਾਨੂੰ ਦੱਸਤਾ ਵੀਰੇ ਕਿ ਲੋਕ ਆਮ ਆਦਮੀ ਦੇ ਨਾਲ ਆ, ਲੋਕ ਭਗਵੰਤ ਸਿੰਘ ਮਾਨ ਦੇ ਨਾਲ ਆ। ਲੋਕ ਜਿਹੜੇ ਆ ਮੇਰੇ ਵੀਰ, ਤੁਸੀਂ ਪਬਲਿਕ ਵਿੱਚ ਜਦੋਂ ਜਾਓ ਨਾ, ਤੁਸੀਂ ਭਰਾ ਜਦੋਂ ਲੋਕਾਂ ਨੂੰ ਪੁੱਛੋ, ਲੋਕ ਜਿਹੜੇ ਆ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ, ਇੰਨੇ ਖੁਸ਼ ਨੇ ਲੋਕ। ਚਾਹੇ ਬੱਤੀ ਦੀ ਗੱਲ ਕਰ ਲਓ, ਕਿਸਾਨ ਭਾਈਚਾਰੇ ਨੂੰ ਬੱਤੀ ਦੀ ਗੱਲ ਕਰ ਲਓ, ਛੇ ਸੌ ਯੂਨਿਟ ਦੀ ਗੱਲ ਕਰ ਲਓ, ਨਹਿਰੀ ਪਾਣੀ ਦੀ ਗੱਲ ਕਰੋ, ਕਿਸੇ ਵੀ ਮੇਰੇ ਵੀਰ ਕੋਈ ਮੁੱਦੇ ਨੂੰ ਲੈ ਕੇ ਗੱਲ ਕਰ ਲਓ, ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ। ਲੋਕਾਂ ਨੂੰ ਹੋਰ ਕੀ ਚਾਹੀਦਾ? ਲੋਕ ਤਾਂ ਸਹੂਲਤਾਂ ਚਾਹੁੰਦੇ ਆ, ਉਹ ਸਹੂਲਤਾਂ ਆਮ ਆਦਮੀ ਪਾਰਟੀ ਦੇ ਰਹੀ ਹੈ।
ਸੋ ਲੋਕ ਜਿਹੜੇ ਆ ਬੜੇ ਵਧੀਆ ਰਿਜ਼ਲਟ ਅੱਗੇ ਵੀ ਲੈ ਕੇ ਆਉਣਗੇ।
ਬਹੁਤ ਬਹੁਤ ਧੰਨਵਾਦ ਧੁੰਨ ਸਾਹਿਬ ਸਾਡੇ ਨਾਲ ਗੱਲਬਾਤ।
ਮਿਹਰਬਾਨੀ ਵੀਰੇ, ਤੁਹਾਡਾ ਧੰਨਵਾਦ, thank.
ਸੋ ਇਹ ਸਨ ਸਰਵਣ ਸਿੰਘ ਧੁੰਨ, ਜੋ ਕਿ ਵਿਧਾਇਕ ਨੇ ਹਲਕਾ ਖੇਮਕਰਨ ਤੋਂ, ਦੇ ਰੋਡ ਸ਼ੋਅ ਦੇ ਦੌਰਾਨ ਸਾਡੀ ਉਹਨਾਂ ਨਾਲ ਗੱਲਬਾਤ ਹੋਈ। ਤੁਸੀਂ ਬਣੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.